ਹੋਰ ਤਾਂ ਹੋਰ, ਮੈਂ ਇੱਕ ਪਹਿਲਾਂ ਪ੍ਰੋਗਰਾਮ ਤੇ ਗਿਆ, ਜਦੋਂ ਮੈਂ ਕਲਾਕਾਰ ਦੇ ਤੌਰ ਤੇ ਸੀ, ਕਿਤੇ ਪ੍ਰੋਗਰਾਮ ਤੇ ਗਏ ਕਿਤੇ ਸ਼ਹਿਰ 'ਚ ਦੁਸਹਿਰੇ ਦੇ ਪ੍ਰੋਗਰਾਮ ਤੇ, ਰਾਵਣ ਜਿਹਾ ਦੇਖਿਆ ਸੀ ਮੇਘਨਾਥ ਕੁੰਭਕਰਨ, ਕਿਹਾ ਇੱਥੇ ਹੀ ਹੋਣਾ। ਅਸੀਂ ਕਿਹਾ ਜੀ ਪਹੁੰਚ ਗਏ। ਕਹਿੰਦੇ ਕਿੱਥੇ? ਅਸੀਂ ਕਿਹਾ ਸਟੇਜ ਦੇ ਮਗਲੇ ਪਾਸੇ। ਕਹਿੰਦੇ ਜੀ ਸਟੇਜ ਦੇ ਮਗਲੇ ਪਾਸੇ ਕੋਈ ਗੱਡੀ ਨਹੀਂ। ਅਸੀਂ ਸਟੇਜ ਦੇ ਮਗਲੇ ਪਾਸੇ ਖੜੇ ਹਾਂ। ਕਹਿੰਦੇ ਕਿੱਥੇ ਜੇ ਖੜੇ ਹੋ? ਅਸੀਂ ਕਿਹਾ ਜੀ ਰਾਵਣ ਮੇਘਨਾਥ ਕੁੰਭਕਰਨ ਦੇ ਜਿਹੜੇ ਬੁੱਤ ਲੱਗੇ ਨੇ। ਓਹੋ, ਤੁਸੀਂ ਕਿਤੇ ਅਕਾਲੀਆਂ ਵਾਲੇ ਰਾਵਣ ਕੋਲ ਤਾਂ ਨਹੀਂ ਪਹੁੰਚ ਗਏ? ਆਪਣਾ ਦੂਜਾ ਜੀ ਕਾਂਗਰਸੀਆਂ ਦਾ। ਮੈਂ ਕਿਹਾ ਰਾਵਣ ਨੇ ਨਹੀਂ ਜ਼ਿੰਦਗੀ ਸੋਚਿਆ ਹੋਊਗਾ ਮੈਂ ਵੀ ਕਾਂਗਰਸੀ ਜਾਂ ਅਕਾਲੀ ਹੋ ਸਕਦਾ ਯਾਰ। ਦੁਸਹਿਰੇ ਅੱਡ ਅੱਡ ਨੇ ਜੀ ਸਾਡੇ, ਦੱਸੋ। ਹੈਂ? ਇੱਥੇ ਆਏ ਪ੍ਰੋਗਰਾਮ ਤੇ ਮੈਨੂੰ ਯਾਦ ਹੈ ਚਨਾਰਥਲ, ਦੁਸਹਿਰੇ ਤੋਂ ਬਾਅਦ ਦੀਵਾਲੀ ਵੀ ਲੰਘ ਗਈ, 20 ਦਿਨਾਂ ਬਾਅਦ। ਦੀਵਾਲੀ ਤੋਂ ਬਾਅਦ ਪ੍ਰੋਗਰਾਮ ਮੈਂ ਗਿਆ ਤੇ ਰਾਵਣ ਮੇਘਨਾਥ ਤੇ ਕੁੰਭਕਰਨ ਦੇ ਲਾਈ ਬੈਠੇ। ਮੈਂ ਕਿਹਾ ਯਾਰ ਦੀਵਾਲੀ ਲੰਘ ਗਈ, ਤੁਸੀਂ ਦੁਸਹਿਰੇ ਦਾ ਹੁਣ ਕਰਾ ਰਹੇ ਹੋ। ਕਹਿੰਦੇ ਦੁਸਹਿਰਾ ਤਾਂ ਅਸੀਂ ਉਸੇ ਦਿਨ ਹੀ ਮਨਾਉਂਦੇ ਹੁੰਦੇ ਹਾਂ, ਪਰ ਵਿਰੋਧੀ ਪਾਰਟੀ ਵਾਲੇ ਨਾ ਇੱਕ ਦਿਨ ਪਹਿਲਾਂ ਹੀ ਸਾਡੇ ਵਾਲੇ ਰਾਵਣ ਨੂੰ ਅੱਗ ਲਾ ਗਏ। ਕਹਿੰਦੇ ਅਸੀਂ ਕਿਹਾ ਫਿਰ ਐਂ ਕਰਾਂਗੇ, ਹੁਣ ਫਿਰ ਭਾਵੇਂ 20 ਦਿਨ ਲੇਟ ਹੀ ਹੋ ਜੇ ਕੰਮ, ਮਤਲਬ ਵੱਡਾ ਰਾਵਣ ਬਣਾ ਕੇ ਫੂਕਾਂਗੇ। ਮੈਂ ਕਿਹਾ ਪਹਿਲੀ ਵਾਰ ਦੇਖਿਆ ਵੀ ਰਾਵਣ ਨੂੰ ਸਟੇ ਮਿਲ ਗਈ ਯਾਰ, 20-25 ਦਿਨ ਦੀ ਸਟੇ ਮਿਲ ਗਈ, ਦੱਸੋ। ਹੈਂ? ਸੋ ਇਸ ਤਰ੍ਹਾਂ ਦੇ ਆਪਣੇ ਧੜੇਬੰਦੀਆਂ ਇਹਨਾਂ ਨੇ ਬਣਾਈਆਂ, ਵਿਰੋਧੀ ਧਿਰਾਂ ਪਿੰਡਾਂ 'ਚ ਧੜੇਬੰਦੀਆਂ ਖੜੀਆਂ ਕਰਕੇ ਪਿੰਡਾਂ ਦਾ ਇਹਨਾਂ ਨੇ ਨਾ ਉਜਾੜਾ ਕਰਕੇ ਰੱਖਤਾ ਜੀ। ਸੋ ਪਿੰਡਾਂ ਨੂੰ ਬਚਾਉਣਾ ਹੈ, ਪਿੰਡਾਂ ਨੂੰ ਇੱਕ ਕਰਨਾ, ਖੇੜੇ ਨਗਰ ਵਸਦੇ ਰਹਿਣ। ਇਹਦੇ ਬਾਰੇ ਜੇ ਕੋਈ ਸੁਝਾਅ ਤੁਹਾਡੇ ਕੋਲੇ ਹੋਵੇ ਤਾਂ ਮੈਨੂੰ ਚੰਗਾ ਲੱਗੂਗਾ। ਜੇ ਲਿਖ ਕੇ ਦੇਣਾ, ਲਿਖ ਕੇ ਦੇ ਦਿਓ।